ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਡਾਕਟਰ JS Gill, MD ਇਲੈਕਟ੍ਰੋ ਹੋਮਿਓਪੈਥੀ medicine. ਤੇ ਜਿਵੇਂ ਕਿ ਆਪ ਜਾਣਦੇ ਹੋ ਕਿ ਮੈਂ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਟ੍ਰੀਟਮੈਂਟ ਦੇ ਬਾਰੇ ਦੇ ਵਿੱਚ ਜਾਂ ਇਲੈਕਟ੍ਰੋ ਹੋਮਿਓਪੈਥੀ ਸਿਸਟਮ ਦੇ ਬਾਰੇ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ ਰਹਿੰਦਾ ਹਾਂ। ਤੇ ਅੱਜ ਅਸੀਂ ਗੱਲ ਕਰਾਂਗੇ ਬਦਹਾਜ਼ਮੀ ਦੇ ਰੋਗ ਵਾਸਤੇ, ਜਿਹਨੂੰ ਅਸੀਂ dyspepsia ਕਹਿੰਦੇ ਹਾਂ। ਇਹਦੇ ਵਿੱਚ ਜਦੋਂ ਕੋਈ ਚੀਜ਼ ਸਾਨੂੰ ਹਜ਼ਮ ਨਹੀਂ ਹੁੰਦੀ, ਉਹਨੂੰ ਅਸੀਂ ਕਹਿ ਦਿੰਦੇ ਹਾਂ ਬਦਹਾਜ਼ਮੀ ਹੋ ਗਈ। ਇਹਦੇ ਕਈ ਕਾਰਨ ਹੁੰਦੇ ਹਨ, ਜਿਵੇਂ ਕਿ ਅਟੋਨਿਕ dyspepsia ਦੇ ਵਿੱਚ ਸਾਡੇ ਮਿਹਦੇ ਦੀਆਂ ਮਾਸਪੇਸ਼ੀਆਂ ਵੀਕ ਹੋ ਜਾਂਦੀਆਂ ਹਨ ਤੇ ਜਿਸ ਕਰਕੇ ਸਾਨੂੰ ਖਾਣਾ ਬਹੁਤ ਸਲੋ ਜਿਹੜਾ ਹੈਗਾ ਉਹ ਪਚਦਾ ਹੈ ਤੇ ਪੇਟ ਭਰਿਆ ਭਰਿਆ ਰਹਿੰਦਾ ਹੈ ਤੇ ਭਾਰੀਪਨ ਸਾਨੂੰ ਮਹਿਸੂਸ ਹੁੰਦਾ ਹੈ ਤੇ ਡਕਾਰ ਆਉਂਦੇ ਹਨ ਤੇ ਪੇਟ 'ਚ ਗੈਸ ਬਣਦੀ ਹੈ ਤੇ ਸਰੀਰ ਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ, ਅਨੀਮੀਆ ਰੋਗ ਸਾਨੂੰ ਹੋ ਜਾਂਦਾ ਹੈ। ਤੇ ਦੂਸਰੇ ਨੰਬਰ ਤੇ ਇਰੀਟੇਟਿਵ dyspepsia, ਤੇ ਜਿਹਦੇ ਵਿੱਚ ਸਟੋਮਕ ਦੇ ਉੱਪਰਲੇ ਹਿੱਸੇ ਦੇ ਵਿੱਚ, ਸਾਡੇ ਪੇਟ ਦੇ ਉੱਪਰਲੇ ਹਿੱਸੇ ਦੇ ਵਿੱਚ ਇਸ ਜਗ੍ਹਾ ਤੇ ਬਰਨਿੰਗ ਹੁੰਦੀ ਹੈ, ਬਰਨਿੰਗ ਸੈਂਸੇਸ਼ਨ ਹੋ ਜਾਂਦੀ ਹੈ ਤੇ ਦਰਦ ਹੁੰਦੀ ਹੈ ਤੇ ਖਾਣਾ ਖਾਣ ਤੋਂ ਬਾਅਦ ਪੇਟ ਦੇ ਵਿੱਚ ਭਾਰਾਪਨ ਮਹਿਸੂਸ ਹੁੰਦਾ ਹੈ, ਖੱਟੇ ਡਕਾਰ ਆਉਂਦੇ ਹਨ, ਮੂੰਹ ਦੇ ਵਿੱਚ ਪਾਣੀ ਭਰ ਜਾਂਦਾ ਹੈ। ਤੇ ਇਹ ਜਿਹੜੀਆਂ ਨਿਸ਼ਾਨੀਆਂ ਤੇ ਹੋਰ ਵੀ ਬਹੁਤ ਸਾਰੀਆਂ ਨਿਸ਼ਾਨੀਆਂ ਜਿਹੜੀਆਂ, ਕਦੇ ਦਸਤ ਲੱਗ ਗਏ, ਕਦੇ ਕਬਜ਼ ਹੋ ਗਈ, ਤੇ ਇਹ ਸਾਨੂੰ ਇਹਦੀਆਂ ਬਦਹਾਜ਼ਮੀ ਦੀਆਂ ਨਿਸ਼ਾਨੀਆਂ। ਇਹਨੂੰ ਠੀਕ ਕਰਨ ਵਾਸਤੇ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ S1 ਅਤੇ S10, ਇਹ ਦੋਨੇ ਦਵਾਈਆਂ ਸਟੋਮਕ ਅਤੇ ਇੰਟੈਸਟਾਈਨ ਦੀਆਂ ਬਹੁਤ ਹੀ ਖਾਸ ਜਾਂ ਪ੍ਰੋਪਰ ਇਹ ਦੋ ਹੀ ਦਵਾਈਆਂ ਹਨ। ਤੇ F1 ਜਿਗਰ ਅਤੇ ਸਿੰਪੈਥੈਟਿਕ ਨਰਵਸ ਸਿਸਟਮ ਦੀ ਮੈਡੀਸਨ ਹੈ, ਉਹਨੂੰ ਤਾਕਤ ਦਿੰਦੀ ਹੈ। ਉਹਨੂੰ ਤਾਕਤ ਦੇਣ ਦੇ ਨਾਲ ਸਾਡਾ ਜਿਹੜਾ ਇਹ ਤਿੰਨੇ ਦਵਾਈਆਂ ਸਾਡੀ ਬਦਹਾਜ਼ਮੀ ਨੂੰ ਠੀਕ ਕਰਨ ਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਇਹ ਰੋਲ ਨਿਭਾਉਂਦੀਆਂ ਹਨ। ਤੇ ਜੇਕਰ ਕਿਸੇ ਵੇਲੇ ਸਾਨੂੰ ਐਂ ਲੱਗੇ ਕਿ ਸਾਨੂੰ ਭਾਰਾਪਨ ਹੋ ਗਿਆ, ਚੀਜ਼ ਹਜ਼ਮ ਨਹੀਂ ਹੋਈ, ਤੁਹਾਨੂੰ S10, S1 ਜਾਂ S10 ਦੀਆਂ 5 ਤੋਂ 10 ਗੋਲੀਆਂ ਉਸੇ ਟਾਈਮ ਦੇ ਦੇਣੀਆਂ ਚਾਹੀਦੀਆਂ ਹਨ ਅਤੇ S1 ਦਾ ਲਾਈਟਰ ਐਡੀਸ਼ਨ ਜਾਂ ਸੈਕੰਡ ਐਡੀਸ਼ਨ ਬਣਾ ਕੇ ਉਹਨੂੰ ਇੱਕ ਇੱਕ ਚਮਚ ਜਾਂ ਦੋ ਦੋ ਚਮਚ ਉਹਨੂੰ ਘੰਟੇ ਘੰਟੇ ਬਾਅਦ ਦੇਣੇ ਚਾਹੀਦੇ ਹਨ। ਤੇ ਜੇਕਰ ਸਾਡੇ S5 ਅਤੇ F1 ਇਹ ਦੋਨੇ ਦਵਾਈਆਂ ਜਿਗਰ ਦੀਆਂ ਹਨ ਤੇ ਜੇਕਰ ਸਾਡੇ ਲਿਵਰ ਦੇ ਵਿੱਚ ਲਿਵਰ ਦੇ ਸਹੀ ਕੰਮ ਨਾ ਕਰਨ ਦੇ ਨਾਲ, ਸਹੀ ਕੰਮ ਨਾ ਕਰਨ ਕਰਕੇ ਸਾਡੇ ਲੈਟਰਨ ਦੇ ਵਿੱਚ ਜਾਂ ਯੂਰਨ ਦੇ ਵਿੱਚ ਪਿੱਤ ਜ਼ਿਆਦਾ ਡਿਸਚਾਰਜ ਹੋ ਰਿਹਾ ਹੈ, ਮਤਲਬ ਕਿ ਪੀਲੇ ਰੰਗ ਦਾ ਸਾਨੂੰ ਲੈਟਰਨ ਆਉਂਦੀ ਹੈ ਤੇ ਬਹੁਤ ਹੀ ਪੀਲੇ ਰੰਗ ਦਾ ਸਾਨੂੰ ਇਹ ਯੂਰਨ ਪਿਸ਼ਾਬ ਆਉਂਦਾ ਹੈ ਤੇ ਨਾਲ ਸਾਡੀਆਂ ਅੱਖਾਂ ਪੀਲੀਆਂ ਹਨ, ਤੇ ਸਾਨੂੰ ਉਸ ਵੇਲੇ ਇਹ ਸਮਝਣਾ ਚਾਹੀਦਾ ਹੈ ਕਿ ਸਾਡਾ ਜਿਹੜਾ ਲੀਵਰ ਹੈ, ਇਹ ਲੋੜ ਤੋਂ ਜ਼ਿਆਦਾ ਪਿੱਤ ਬਣਾ ਰਿਹਾ ਹੈ ਤੇ ਇਸ ਲਈ ਇਹਨੂੰ ਠੀਕ ਕਰਨ ਵਾਸਤੇ S1, F1 ਤੇ S5, F1 ਤੇ S5 ਇਹ ਦੋਨੇ ਦਵਾਈਆਂ ਪ੍ਰੋਪਰ ਸਾਡੇ ਲਿਵਰ ਦੀਆਂ ਹਨ ਤੇ ਇਹਨੂੰ ਸਾਨੂੰ ਨੈਗੇਟਿਵ ਡੋਜ਼ ਦੇ ਵਿੱਚ ਤੀਸਰਾ ਜਾਂ ਪੰਜਵਾਂ ਡਿਲੀਸ਼ਨ ਜਿਹੜਾ ਇਹਦਾ ਬਣਾ ਕੇ ਸਾਨੂੰ ਪੇਸ਼ੈਂਟ ਨੂੰ ਪੀਣ ਨੂੰ ਦੇਣਾ ਚਾਹੀਦਾ ਹੈ, ਜਿਹਦੇ ਨਾਲ ਇਹ ਪ੍ਰੋਪਰ ਠੀਕ ਹੋ ਜਾਏਗਾ। ਤੇ ਜੇਕਰ ਪੇਸ਼ੈਂਟ ਨੂੰ ਕਬਜ਼ ਹੈ ਤੇ ਲੈਟਰਨ ਜਿਹੜੀ ਹੈਗੀ ਆ ਉਹ ਬਹੁਤ ਹੀ ਹਾਰਡ ਅਤੇ ਵਾਈਟ ਰੰਗ ਦੀ ਆ ਰਹੀ ਹੈ, ਤੇ ਉਸ ਵੇਲੇ ਸਾਨੂੰ ਇਹ ਮੰਨਣਾ ਚਾਹੀਦਾ ਕਿ ਸਾਡਾ ਜਿਹੜਾ ਲੀਵਰ ਹੈ ਉਹ ਪ੍ਰੋਪਰ ਕੰਮ ਨਹੀਂ ਕਰ ਰਿਹਾ, ਉਹ ਨੋਰਮਲ ਤੋਂ ਘੱਟ ਕੰਮ ਕਰ ਰਿਹਾ। ਉਹਦੇ ਲਈ ਸਾਨੂੰ S5 ਅਤੇ F1 ਨੂੰ ਪੋਜ਼ੀਟਿਵ ਡੋਜ਼ ਦੇ ਵਿੱਚ ਜਾਂ ਫਸਟ ਐਡੀਸ਼ਨ ਦੇ ਵਿੱਚ ਇਹ ਦੇਣਾ ਚਾਹੀਦਾ ਹੈ। ਰੈੱਡ ਇਲੈਕਟ੍ਰਿਸਿਟੀ ਪੇਟ ਦੇ ਉੱਤੇ ਪੁਆਇੰਟ ਨੰਬਰ 5, 6, 7 ਤੇ ਅਪਲਾਈ ਕਰਨੀ ਚਾਹੀਦੀ ਹੈ ਤੇ F2 ਤੇ ਵਾਈਟ ਇਲੈਕਟ੍ਰਿਸਿਟੀ ਦਾ ਜਿਹੜਾ ਸਾਡੇ ਆਇੰਟਮੈਂਟ ਹੈਗੇ, ਉਹਦੀ ਸਾਨੂੰ ਲਿਵਰ ਦੇ ਆਇੰਟਮੈਂਟ ਦੀ ਸਾਨੂੰ ਇਹ ਅਸੀਂ ਜਾਣਦੇ ਹਾਂ ਕਿ ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਬਦਹਾਜ਼ਮੀ ਦਾ ਟ੍ਰੀਟਮੈਂਟ ਕਰਨ ਲੱਗਿਆਂ ਸਾਨੂੰ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ S1 ਅਤੇ S10 ਸਾਡੇ ਸਟੋਮਕ ਅਤੇ ਇੰਟੈਸਟਾਈਨ ਦੀਆਂ ਪ੍ਰਮੁੱਖ ਦਵਾਈਆਂ ਹਨ ਤੇ ਜਿਹੜੀਆਂ ਇਹਨਾਂ ਦੇ ਸਟੋਮਕ ਤੇ ਇੰਟੈਸਟਾਈਨ ਦੇ ਫੰਕਸ਼ਨ ਨੂੰ ਠੀਕ ਕਰਦੀਆਂ ਹਨ ਤੇ F1 ਸਾਡੇ ਲੀਵਰ ਅਤੇ ਸਿੰਪੈਥੈਟਿਕ ਸਿਸਟਮ ਦੀ ਮੇਨ ਦਵਾਈ ਹੈ, ਜਿਹੜੀ ਇਹਨੂੰ ਬਹੁਤ ਹੀ ਐਨਰਜੀ ਦਿੰਦੀ ਹੈ, ਜਿਹਦੇ ਨਾਲ ਇਹ ਸਾਡੇ ਲੀਵਰ ਦਾ, ਸਟੋਮਕ ਦਾ ਅਤੇ ਇੰਟੈਸਟਾਈਨ ਦਾ ਫੰਕਸ਼ਨ ਬਿਲਕੁਲ ਠੀਕ ਹੋ ਜਾਂਦਾ ਹੈ। ਤੇ ਇਹ ਤਿੰਨੇ ਦਵਾਈਆਂ ਹਰ ਤਰ੍ਹਾਂ ਦੇ ਸਾਡੇ ਬਦਹਾਜ਼ਮੀ ਦੇ ਰੋਗ ਨੂੰ ਠੀਕ ਕਰ ਦਿੰਦੀਆਂ ਹਨ। ਅਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਕਿਸੇ ਨੂੰ ਅਚਾਨਕ ਬਦਹਾਜ਼ਮੀ ਹੋ ਜਾਵੇ, ਕੋਈ ਚੀਜ਼ ਸਹੀ ਢੰਗ ਨਾਲ ਨਾ ਪਚੇ, ਉਹਦੇ ਲਈ S1 ਜਾਂ S10 ਦੀਆਂ 5 ਤੋਂ 10 ਗੋਲੀਆਂ ਉਹਨੂੰ ਉਸੇ ਟਾਈਮ ਦੇ ਦਿਓ ਜਾਂ ਇੱਕ ਦੋ ਵਾਰੀ ਹੋਰ, ਇੱਕ ਦੋ ਵਾਰੀ ਦੁਬਾਰਾ ਰਿਪੀਟ ਕਰ ਦਿਓ। ਉਹ ਉਸੇ ਵੇਲੇ ਉਹ ਜਿਹੜਾ ਹੈਗਾ ਉਹ ਸ਼ੁਰੂਆਤ ਹੁੰਦੀ ਆ ਬਦਹਾਜ਼ਮੀ ਦੀ, ਉਹ ਠੀਕ ਹੋ ਜਾਂਦੀ ਹੈ। ਅਤੇ ਜੇਕਰ ਇਹ ਅਤੇ ਉਹਨੂੰ S1 light ਡਿਲੀਸ਼ਨ ਦੇ ਵਿੱਚ ਜਾਂ ਸੈਕਿੰਡ ਐਡੀਸ਼ਨ ਦੇ ਵਿੱਚ ਉਹਨੂੰ ਦੋ ਦੋ ਚਮਚ 2-2 ਘੰਟੇ ਬਾਅਦ ਰਿਪੀਟ ਕਰ ਦਿਓ ਅਤੇ ਉਹ ਨੁਕਸ ਜਿਹੜਾ ਬਿਲਕੁਲ ਉਹ ਠੀਕ ਹੋ ਜਾਂਦਾ ਅਤੇ ਦੁਬਾਰਾ ਨਹੀਂ ਹੁੰਦਾ। ਅਤੇ ਜੇ ਇਹ ਰੋਗ ਕਾਫੀ ਪੁਰਾਣਾ ਆ ਜਾਂ ਮਤਲਬ ਕਿ ਕਿਸੇ ਬੰਦੇ ਨੂੰ ਹੌਲੀ ਹੌਲੀ ਇਹ ਅਸੀਂ ਖਾਣੇ ਦੇ ਨਾਲ S1 ਜਾਂ S10 ਦੀਆਂ ਇਹ 10 ਗੋਲੀਆਂ ਅਤੇ 10 ਡਰੋਪ ਵਾਈਟਲੈਕਸ ਡੀ ਦੇ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਖਾਣੇ ਦੇ ਨਾਲ ਨਾਲ ਅਸੀਂ ਦੇ ਦਈਏ ਅਤੇ ਇਹ ਜਿਹੜਾ ਪੇਸ਼ੈਂਟ ਦਾ ਜਿਹੜਾ ਰੋਗ ਹੈ, ਇਹ ਠੀਕ ਹੋਣ ਲੱਗ ਜਾਂਦਾ ਹੈ। ਅਤੇ ਜੇਕਰ ਸਾਡੇ ਇਹ ਪਿੱਤ ਜਿਹੜਾ ਉਹ ਜ਼ਿਆਦਾ ਬਣਦਾ ਹੋਵੇ, ਜਿਵੇਂ ਕਿ ਪਖਾਨੇ ਦੇ ਨਾਲ ਪਿੱਤ ਜ਼ਿਆਦਾ ਆਉਣਾ, ਪੀਲੇ ਰੰਗ ਦਾ ਪਖਾਨਾ ਆਉਣਾ ਅਤੇ ਪੀਲੇ ਰੰਗ ਦਾ ਸਾਨੂੰ ਪਿਸ਼ਾਬ ਆਉਣਾ ਅਤੇ ਸਾਡੀਆਂ ਅੱਖਾਂ ਦਾ ਰੰਗ ਪੀਲਾ ਹੋ ਜਾਣਾ ਅਤੇ ਮਰੋੜ ਹੋ ਕੇ, ਦਰਦ ਹੋ ਕੇ ਸਾਨੂੰ ਲੈਟਰਨ ਆਉਣੀ, ਅਤੇ ਇਹ ਸਾਨੂੰ ਇਹ ਚੀਜ਼ਾਂ ਸਾਬਤ ਕਰਦੀਆਂ ਕਿ ਸਾਡਾ ਜਿਹੜਾ ਲੀਵਰ ਹੈ ਉਹ ਸਾਡੇ ਨੋਰਮਲ ਤੋਂ ਜ਼ਿਆਦਾ ਪਿੱਤ ਬਣਾ ਰਿਹਾ। ਉਹਦੇ ਵਾਸਤੇ S1 ਅਤੇ F1 ਇਹਦੀਆਂ ਪ੍ਰੋਪਰ ਦਵਾਈਆਂ ਲੀਵਰ ਦੀਆਂ ਹਨ। ਇਹਨੂੰ ਸਾਨੂੰ ਨੈਗੇਟਿਵ ਡੋਜ਼ ਦੇ ਵਿੱਚ ਜਾਂ ਥਰਡ ਅਤੇ ਜਾਂ ਫਿਫਥ ਦੇ ਵਿੱਚ ਸਾਨੂੰ ਪੀਣ ਨੂੰ ਦੇਣਾ ਚਾਹੀਦਾ ਹੈ ਅਤੇ ਇਹ ਸਾਡੀ ਸਮੱਸਿਆ ਠੀਕ ਹੋ ਜਾਂਦੀ ਹੈ। ਜੇਕਰ ਸਾਨੂੰ ਕਬਜ਼ ਹੈ, ਵਾਈਟ ਰੰਗ ਦਾ ਸਾਨੂੰ ਸਟੂਲ ਆ ਰਹੀ ਹੈ ਅਤੇ ਇਹ ਭੁੱਖ ਨਹੀਂ ਲੱਗਦੀ, ਅਤੇ ਉਸ ਵੇਲੇ ਸਾਨੂੰ F1 ਅਤੇ S5 ਨੂੰ ਫਸਟ ਐਡੀਸ਼ਨ ਦੇ ਵਿੱਚ ਸਾਨੂੰ ਦੇਣੀ ਚਾਹੀਦੀ ਹੈ ਪੇਸ਼ੈਂਟ ਨੂੰ। ਅਤੇ ਰੈੱਡ ਇਲੈਕਟ੍ਰਿਸਿਟੀ ਪੇਟ ਦੇ ਉੱਤੇ 5, 6, 7 ਪੁਆਇੰਟ ਤੇ ਦੋ ਟਾਈਮ ਸਾਨੂੰ ਲਗਾਉਣੀ ਚਾਹੀਦੀ ਹੈ ਤੇ ਲਿਵਰ ਆਇੰਟਮੈਂਟ ਸਾਨੂੰ 24 ਨੰਬਰ ਤੇ ਇਹਨਾਂ ਦੋਨਾਂ ਸਾਈਡਾਂ ਤੇ ਅਪਲਾਈ ਕਰਨੀ ਚਾਹੀਦੀ ਹੈ ਤੇ 14 ਨੰਬਰ ਇੰਜੈਕਸ਼ਨ ਲਗਾਉਣ ਦੇ ਨਾਲ ਇਹ ਬਿਲਕੁਲ ਠੀਕ ਹੋ ਜਾਂਦਾ ਹੈ। ਇਸ ਗੱਲ ਦਾ ਸਾਨੂੰ ਖਾਸ ਖਿਆਲ ਰੱਖਣਾ ਚਾਹੀਦਾ ਹੈ ਕਿ ਜਦੋਂ ਸਾਡਾ ਲੀਵਰ ਪ੍ਰੋਪਰ ਕੰਮ ਨਹੀਂ ਕਰਦਾ, S5 ਤੇ F1, S5 ਤੇ F1 ਨੂੰ ਸਟਰੋਂਗ ਕੰਡੀਸ਼ਨ ਦੇ ਵਿੱਚ ਦੇਣੀ ਚਾਹੀਦੀ ਹੈ। ਜੇ ਓਵਰ ਵਰਕ ਕਰ ਰਿਹਾ, ਜਿਹਦੇ ਨਾਲ ਪਿੱਤ ਜ਼ਿਆਦਾ ਬਣਾ ਰਿਹਾ, ਤੇ ਸਾਨੂੰ ਉਹ ਨੈਗੇਟਿਵ ਡੋਜ਼ ਦੇ ਵਿੱਚ ਦੇਣੀ ਚਾਹੀਦੀ ਹੈ। ਅੱਜ ਦਾ ਮੇਰਾ ਟੌਪਿਕ ਇਹੀ ਆ। ਜੇ ਮੇਰੀ ਵੀਡੀਓ ਪਸੰਦ ਆਵੇ, ਇਹਨੂੰ ਸ਼ੇਅਰ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਕਰਕੇ ਮੈਨੂੰ ਇਹ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਿਸ ਤਰ੍ਹਾਂ ਦੀ ਲੱਗੀ। ਆਪ ਦਾ ਬਹੁਤ।